ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਫਲਗੁਣ ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟੇ ਆਏ। ਸੰਤ ਸਹਾਈ RAM ਕੇ, ਕਰ ਕਿਰਪਾ ਦਿਆ ਮਿਲਾਏ। ਫਲਗੁਣ ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟੇ ਆਏ। ਸੰਤ ਸਹਾਈ RAM ਕੇ, ਕਰ ਕਿਰਪਾ ਦਿਆ ਮਿਲਾਏ। ਸੇਜ ਸੁਹਾਵੀ ਸਰਬ ਸੁਖ, ਹੁਣ ਦੁਖਾ ਨਾਹੀ ਜਾਏ। ਇਛ ਪੁੰਨੀ ਵਡ ਭਾਗਣੀ, ਵਰ ਪਾਇਆ ਹਰ ਰਾਏ। ਮਿਲ ਸਹੀਆ ਮੰਗਲ ਗਾਵਹੀ, ਗੀਤ ਗੋਵਿੰਦ ਅਲਾਏ। ਹਰ ਜਿਹਾ ਅਵਰ ਨਾ ਦਿਸਈ, ਕੋਈ ਦੂਜਾ ਲਵੈ ਨ ਲਾਏ। ਹਲਤ ਪਲਤ ਸਵਾਰਿਓ ਨ, ਨਿਹਚਲ ਦਿੱਤੀਆਂ ਜਾਏ। ਸੰਸਾਰ ਸਾਗਰ ਤੇ ਰਖਿਅਨ, ਬੌੜ ਨਾ ਜਨਮੈ ਧਾਏ। ਜਿਹਵਾ ਏਕ ਅਨੇਕ ਗੁਣ ਤਰੇ, ਨਾਨਕ ਚਰਨੀ ਪਾਏ। ਫਲਗੁਣ ਨਿਤ ਸਲਾਹੀਐ, ਜਿਸਨੂੰ ਤਿਲ ਨਾ ਤਮਾਏ। ਜਿਨ ਜਿਨ ਨਾਮ ਧਿਆਇਆ, ਤਿਨ ਕੇ ਕਾਜ ਸਰੇ। ਹਰ ਗੁਰ ਪੂਰਾ ਆਰਾਧਿਆ, ਦਰਗਹਿ ਸੱਚ ਖਰੇ। ਸਰਬ ਸੁਖਾ ਨਿਧ ਚਰਨ ਹਰ, ਪਉਜਲ ਬਿਖਮ ਤਰੇ।
ਪ੍ਰੇਮ ਭਗਤ ਤਿਨ ਪਾਈਆ, ਵਿਖਿਆ ਨਾਹੀ ਜਰੇ। ਕੂੜ ਗਏ ਦੁਬਿਧਾ ਨਸੀ, ਪੂਰਨ ਸੱਚ ਭਰੇ। ਪਾਰ ਬ੍ਰਹਮ ਪ੍ਰਭ ਸੇਵੰਦੇ, ਮਨ ਅੰਦਰ ਏਕ ਧਰੇ। ਮਹਾ ਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ। ਨਾਨਕ ਮੰਗੈ ਦਰਸ਼ ਦਾਨ, ਕਿਰਪਾ ਕਰੋ ਹਰੇ। ਮਹਾ ਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ। ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਛਤਰ ਤਖਤ ਦੇ ਮਾਲਕ, ਗੁਰਤਾ ਗੱਦੀ ਤੇ ਵਿਰਾਜਮਾਨ ਕੁਲ ਕਾਇਨਾਤ ਕੁਲ ਜਹਾਨ ਦੇ ਵਾਲੀ ਸਰਵਰੇ ਕਾਇਨਾਤ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀਆ ਦੇ ਵਾਲੀ। ਸਤਿਗੁਰਾਂ ਦੀ ਅਪਾਰ ਕਿਰਪਾ ਮਹਿਰਮਤ ਸਦਕਾ ਅੰਮ੍ਰਿਤ ਵੇਲੇ ਦੇ ਇਸ ਪਾਵਨ ਸਮੇਂ ਦੇ ਵਿੱਚ ਗੁਰੂ ਚਰਨਾਂ ਵਿੱਚ ਬੈਠ ਕਰਕੇ ਇਲਾਹੀ ਬਾਣੀ ਦਾ ਹਰ ਜਸ ਸਰਵਣ ਕਰ ਰਹੇ ਸਾਂ। ਅੱਜ ਬਹੁਤ ਹੀ ਪਾਵਨ ਅਤੇ ਪਵਿੱਤਰ ਦਿਹਾੜਾ ਸ਼੍ਰੋਮਣੀ ਭਗਤ ਭਗਤ ਰਵਿਦਾਸ ਜੀ ਮਹਾਰਾਜ, ਜਾਂ ਆਪਾਂ ਕਹਿੰਦੇ ਹਾਂ ਕਿ ਸਤਿਗੁਰੂ ਰਵਿਦਾਸ ਜੀ ਮਹਾਰਾਜ, ਉਹਨਾਂ ਦਾ ਪ੍ਰਕਾਸ਼ ਪੁਰਬ ਹੈਗਾ ਆ। ਸੋ ਸਮੂਹ ਸੰਗਤਾਂ ਨੂੰ ਸਤਿਗੁਰਾਂ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਅਤੇ ਨਾਲ ਹੀ ਨਾਲ ਅੱਜ ਪਾਵਨ ਅਤੇ ਪਵਿੱਤਰ ਦਿਹਾੜਾ ਫੱਗਣ ਮਹੀਨੇ ਦੀ ਸੰਗਰਾਂਦ ਦਾ ਅਤੇ ਪੂਰਨਮਾਸ਼ੀ ਦਾ ਹੈਗਾ ਆ। ਫੱਗਣ ਮਹੀਨੇ ਦੇ ਆਪ ਜੀ ਨੇ ਬਾਰਾਂ ਮਾਹਾਂ ਜੋ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਅਤੇ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਮਾਝ ਰਾਗ ਦੇ ਅਧੀਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗਾਂ ਦੇ ਉੱਤੇ ਇੱਕ ਸੌ ਚੌਂਤੀ ਉੱਤੇ ਸੁਭਾਇਮਾਨ ਆ। ਇਹਨਾਂ ਵਿੱਚੋਂ ਇਸ ਬਾਰਾਂ ਮਾਹਾਂ ਦੇ ਵਿੱਚੋਂ ਅਸੀਂ ਹਮੇਸ਼ਾ ਹੀ ਹਰ ਸੰਗਰਾਂਦ ਦੀ ਸੰਗਰਾਂਦ ਇੱਕ ਫੱਗਣ ਮਹੀਨੇ ਦੀ ਜਾਂ ਹਰ ਮਹੀਨੇ ਦੇ ਸ਼ਬਦ ਦੀ ਵਿਚਾਰ ਆਪ ਜੀ ਸੰਗਤਾਂ ਨਾਲ ਸਾਂਝੀ ਕਰਦੇ ਹਾਂ। ਸਤਿਗੁਰੂ ਸਾਨੂੰ ਉਸ ਮਹੀਨੇ ਦੇ ਬਾਰੇ ਜਾਂ ਉਸ ਮਹੀਨੇ ਵਿੱਚ ਕਿਹੜੇ ਕਾਰਜ ਕਰਨੇ ਨੇ ਉਹਨਾਂ ਦੇ ਬਾਰੇ ਸਮਝਾਉਣਾ ਕਰਦੇ ਨੇ। ਤੇ ਕਿਉਂਕਿ ਹੁਣ ਇਹ ਦੇਸੀ ਮਹੀਨਿਆਂ ਦਾ ਆਖਰੀ ਮਹੀਨਾ ਆ ਫੱਗਣ ਦਾ ਮਹੀਨਾ, ਇਸ ਤੋਂ ਬਾਅਦ ਫਿਰ ਦੁਬਾਰਾ ਨਵਾਂ ਸਾਲ ਆਵੇਗਾ, ਚੇਤਰ ਚੜ੍ਹ ਜਾਵੇਗਾ, ਲਾਸਟ ਮਹੀਨਾ ਆ ਬਾਰ੍ਹਵਾਂ ਜਿਹਨੂੰ ਆਪਾਂ ਮਹੀਨਾ ਕਹਿੰਦੇ ਹਾਂ। ਸਤਿਗੁਰੂ ਦੀਨ ਦਿਆਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਅਤੇ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਪਾਵਨ ਬਾਰਾਂਮਾਂਹ ਸਾਨੂੰ ਜ਼ਿੰਦਗੀ ਦੇ ਬੜੇ ਹੀ ਰੰਗਾਂ ਬਾਰੇ ਸਮਝਾਉਣਾ ਕਰਦੇ ਨੇ। ਇਸ ਦੇ ਵਿੱਚ ਬੜੀਆਂ ਗੱਲਾਂ ਜਿਹੜੀਆਂ ਅਜਿਹੀਆਂ ਨੇ ਸਾਨੂੰ ਜੀਵਨ ਦੇ ਵਿੱਚ ਜਿਹੜੇ ਉਤਰਾਅ ਚੜ੍ਹਾਅ ਆਉਂਦੇ ਨੇ, ਸਤਿਗੁਰਾਂ ਨੇ ਮਹੀਨਿਆਂ ਦੀ ਤਪਸ਼, ਮਹੀਨਿਆਂ ਦੀ ਠੰਡਕ, ਮਹੀਨਿਆਂ ਦੇ ਜਿਹੜੇ ਆ ਵਰਖਾ ਤੇ ਕਦੀ ਪੱਤਝੜ ਦੇ ਮੌਸਮਾਂ ਦੇ ਰਾਹੀਂ ਬਿਆਨ ਕਰਦੇ ਹੋਏ ਬੜਾ ਸੋਹਣਾ ਉਦਾਹਰਨਾਂ ਦੇ ਦੇ ਕੇ ਸਤਿਗੁਰਾਂ ਨੇ ਸਮਝਾਉਣਾ ਕੀਤਾ, ਸੰਸਾਰ ਜਗਤ ਦੀ ਅਸਲੀਅਤ ਨੂੰ ਬਿਆਨ ਕੀਤਾ ਹੋਇਆ। ਇਸੇ ਤਰ੍ਹਾਂ ਹੀ ਅੱਜ ਜਿਹੜਾ ਇਹ ਫੱਗਣ ਦਾ ਮਹੀਨਾ ਚੜ੍ਹਿਆ ਆ, ਅਸੀਂ ਜਾਣਦੇ ਹਾਂ, ਸਾਰੇ ਬਜ਼ੁਰਗ ਆਪ ਜੀ ਜਾਣਦੇ ਹੋ, ਸਿਆਣੇ ਸਿਆਣੇ ਜਾਣਦੇ ਹੋ ਕਿ ਜਿਸ ਤਰ੍ਹਾਂ ਪਿਛਲਾ ਮਹੀਨਾ ਜਿਹੜਾ ਸੀ ਮਾਘ ਦਾ, ਮਾਘ ਦੇ ਮਹੀਨੇ ਦੇ ਵਿੱਚ ਪੋਹ ਤੇ ਮਾਘ, ਪੋਹ ਦੇ ਮਹੀਨੇ 'ਚ ਬਹੁਤ ਜ਼ਿਆਦਾ ਠੰਡ ਹੁੰਦੀ, ਮਾਘ ਵਿੱਚ ਠੰਡ ਆ ਕੇ ਲਹਿਣੀ ਸ਼ੁਰੂ ਹੋ ਜਾਂਦੀ ਏ ਤੇ ਫੱਗਣ ਦੇ ਵਿੱਚ ਹੌਲੀ ਹੌਲੀ ਬਿਲਕੁਲ ਮੌਸਮ ਸਧਾਰਨ ਹੋ ਗਿਆ। ਹੁਣ ਕਈਆਂ ਨੇ ਤਾਂ ਘਰਾਂ 'ਚ ਪੱਖੇ ਵੀ ਚਲਾ ਲਏ ਹੋਣੇ ਨੇ, ਕਿਉਂਕਿ ਹੁਣ ਰਜ਼ਾਈ ਦੇ ਵਿੱਚ ਵੀ ਤਾਂ ਗਰਮੀ ਲੱਗਦੀ, ਕੰਬਲਾਂ 'ਚ ਕਈਆਂ ਨੂੰ ਗਰਮੀ ਲੱਗਣ ਲੱਗ ਜਾਂਦੀ ਹੈ। ਸੋ ਸੰਸਾਰ ਦੇ ਵਿੱਚ ਹੁਣ ਮੌਸਮ ਬਦਲ ਜਾਂਦਾ ਹੈ, ਮੌਸਮ ਬੜਾ ਸੁਹਾਵਣਾ ਹੈ। ਇਸ ਮਹੀਨੇ ਦਾ ਨਾ ਬਹੁਤੀ ਠੰਡ ਆ ਤੇ ਨਾ ਬਹੁਤੀ ਗਰਮੀ। ਰਾਤ ਨੂੰ ਠੰਡ ਹੋ ਜਾਂਦੀ ਹੈ, ਦਿਨ ਦੇ ਵਿੱਚ ਗਰਮੀ ਰਹਿੰਦੀ ਆ। ਇਸੇ ਤਰ੍ਹਾਂ ਇਹ ਰੁੱਤਾਂ ਦੇ ਵਿੱਚ ਬਦਲਾਅ ਆਉਂਦੇ ਰਹਿੰਦੇ ਨੇ। ਤੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਆਓ ਇਸ ਸ਼ਬਦ ਵਿੱਚ ਕੀ ਸਮਝਾਉਣਾ ਕਰਦੇ ਹਾਂ, ਸ਼ਬਦ ਦੇ ਵਿਚਾਰ ਆਰੰਭ ਕਰਦੇ ਹਾਂ। ਆਰੰਭਤਾ ਤੋਂ ਪਹਿਲਾਂ ਗੁਰੂ ਬਖਸ਼ੀ ਫਤਿਹ ਨਾਲ ਸਾਂਝ ਪਾਈ ਜੀ, ਸਾਰੇ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਨੇ ਸਮਝਾਉਣਾ ਕੀਤਾ ਹੈ, ਕਹਿੰਦੇ ਫਲਗੁਣ ਆਨੰਦ ਉਪਾਰਜਨਾ ਹਰ ਸੱਜਣ ਪ੍ਰਗਟੇ ਆਏ। ਫਲਗੁਣ ਫੱਗਣ ਦੇ ਮਹੀਨੇ ਨੂੰ ਕਿਹਾ ਆ। ਆਨੰਦ ਉਪਾਰਜਨਾ ਦਾ ਅਰਥ ਆ ਆਨੰਦ ਦਾ ਉਪਾਰਜਨਾ ਦਾ ਹੁੰਦਾ ਪੈਦਾ ਹੋਣਾ।
ਕਹਿੰਦੇ ਆਨੰਦ ਉਹਨਾਂ ਦੇ ਹਿਰਦੇ ਵਿੱਚ ਫੱਗਣ ਦੇ ਮਹੀਨੇ 'ਚ ਪੈਦਾ ਹੁੰਦਾ ਹੈ। ਹਰ ਸੱਜਣ ਪ੍ਰਗਟੇ ਆਏ, ਜਿਹੜੇ ਹਰੀ ਦੇ ਸੱਜਣ ਨੇ, ਹਰੀ ਦੇ ਸੇਵਕ ਨੇ, ਜਿਹੜੇ ਉਹਨਾਂ ਦੀ ਸੰਗਤਾਂ ਦੇ ਵਿੱਚ ਜਾ ਕੇ ਬੈਠਦੇ, ਜਿਹੜੇ ਖੁਦ ਰੱਬ ਦਾ ਨਾਮ ਜਪਦੇ ਨੇ, ਉਹੀ ਦੂਸਰੇ ਨੂੰ ਰੱਬ ਦੇ ਨਾਲ ਜੋੜ ਸਕਦੇ ਨੇ। ਜਿਵੇਂ ਦੀ ਕਹਿੰਦੇ ਸੰਗਤ ਹੁੰਦੀ ਹੈ, ਵੈਸੀ ਰੰਗਤ ਹੋ ਜਾਂਦੀ ਹੈ। ਚੋਰ ਦੀ ਸੰਗਤ 'ਚ ਬੰਦਾ ਚੋਰੀ ਕਰਨੀ ਸਿੱਖ ਜਾਂਦਾ, ਚੁਗਲਖੋਰ ਦੀ ਸੰਗਤ 'ਚ ਬੰਦਾ ਚੁਗਲੀ ਕਰਨੀ ਸਿੱਖਦਾ। ਉਵੇਂ ਇੱਕ ਸਾਧ ਦੀ ਜਾਂ ਇੱਕ ਪਰਮੇਸ਼ਰ ਦੀ ਬੰਦਗੀ ਕਰਨ ਵਾਲੇ ਦੀ ਸੰਗਤ ਵਿੱਚ ਰਹਿ ਕੇ ਵਿਅਕਤੀ ਵੀ ਬੰਦਗੀ ਕਰਨ ਲੱਗ ਜਾਂਦਾ ਹੈ। ਤਾਂ ਸਤਿਗੁਰ ਕਹਿੰਦੇ ਨੇ ਜਿਹੜਾ ਵੀ ਫੱਗਣ ਦੇ ਮਹੀਨੇ ਦੇ ਵਿੱਚ ਪਰਮੇਸ਼ਰ ਦੇ ਸੇਵਕਾਂ ਦੀ ਸੰਗਤ ਕਰੇਗਾ, ਜਾਂ ਕਹਿ ਲਈਏ ਕਿ ਉਹਨਾਂ ਦੇ ਹੁਕਮਾਂ ਦੇ ਵਿੱਚ ਚੱਲੇਗਾ, ਉਹਨਾਂ ਦੇ ਬਚਨਾਂ ਉੱਤੇ ਚੱਲੇਗਾ, ਉਹਨਾਂ ਦੇ ਹਿਰਦੇ ਵਿੱਚ ਪਰਮੇਸ਼ਰ ਦਾ ਵਾਸਾ ਹੁੰਦਾ ਹੈ। ਹਰ ਸੱਜਣ ਪ੍ਰਗਟੇ ਆਏ, ਸੱਜਣ ਆ ਕੇ ਹਰੀ ਪਰਮੇਸ਼ਰ ਨਾਲ ਮਿਲਾਪ ਕਰਾ ਦਿੰਦੇ ਨੇ। ਚੰਗੇ ਸੇਵਕ, ਚੰਗੇ ਰੱਬ ਦੀ ਖੁਦ ਬੰਦਗੀ ਕਰਨ ਵਾਲੇ। ਕਹਿੰਦੇ ਸੰਤ ਸਹਾਈ RAM ਕੇ ਕਰ ਕਿਰਪਾ ਦਿਆ ਮਿਲਾਏ। ਸੰਤ ਸਹਾਈ ਜਿਹੜੇ ਹਰੀ ਦੇ ਸੇਵਕ ਨੇ, ਉਹ ਜਿਹੜੇ ਨੇ ਦੂਸਰੇ ਵਿਅਕਤੀ ਦੀ ਸਹਾਇਤਾ ਕਰਦੇ ਨੇ। ਕੀ ਕਰਨ ਵਿੱਚ? ਪਰਮੇਸ਼ਰ ਦੇ ਨਾਲ ਮਿਲਾਪ ਦੇ ਲਈ। ਕਹਿੰਦੇ ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ। ਕਿਹਦੇ ਨਾਲ ਮਿਲਾ ਦਿੰਦੇ ਨੇ? ਪਰਮੇਸ਼ਰ ਨਾਲ ਮਿਲਾ ਦਿੰਦੇ ਨੇ। ਚੰਗੀ ਸੰਗਤ ਵਾਲਾ ਵਿਅਕਤੀ ਹਮੇਸ਼ਾ ਚੰਗੇ ਰਾਹ ਤੇ ਲੈ ਕੇ ਜਾਂਦਾ, ਮਾੜੀ ਸੰਗਤ ਵਾਲਾ ਹਮੇਸ਼ਾ ਮਾੜੇ ਰਾਹ ਤੇ ਲੈ ਕੇ ਜਾਂਦਾ। ਸੰਸਾਰ ਦੀ ਰੀਤ ਆ। ਅਸੀਂ ਉਹਦੇ ਵਿੱਚੋਂ ਕੀ ਪ੍ਰਾਪਤ ਕਰਨਾ, ਸਾਡੀ ਆਪਦੀ ਸਮੱਤ ਉੱਥੇ ਕੰਮ ਕਰਦੀ ਆ ਕਿ ਕਿਸ ਕਿਸ ਵਿਅਕਤੀ ਦੀ ਸੰਗਤ ਵਿੱਚ ਬੈਠਣਾ ਚਾਹੀਦਾ ਤੇ ਕਿੱਥੇ ਨਹੀਂ। ਸਾਨੂੰ ਪਤਾ ਆ ਕਿ ਫਲਾਣਾ ਬੰਦੇ ਦੀ ਇਹ ਆਦਤਾਂ ਮਾੜੀਆਂ ਨੇ, ਅਸੀਂ ਉਹਦੇ ਕੋਲ ਨਾ ਬੈਠੀਏ। ਸਾਨੂੰ ਪਤਾ ਵੀ ਉਹਦੇ ਅੰਦਰ ਆ ਚੰਗਿਆਈਆਂ ਨੇ, ਅਸੀਂ ਉਹਦੇ ਤੋਂ ਗੁਣ ਧਾਰਨ ਕਰੀਏ। ਸਤਿਗੁਰ ਕਹਿੰਦੇ ਨੇ ਹਰੀ ਦੇ ਸੇਵਕ ਜਿਹੜੇ ਆ ਉਹ ਆਪ ਦੂਸਰਿਆਂ ਨੂੰ ਵੀ ਕਹਿੰਦੇ ਨੇ, ਆਪ ਵੀ ਜਿੱਥੇ ਬੰਦਗੀ ਕਰਦੇ ਨੇ, ਸੰਤ ਸਹਾਈ RAM ਕੇ, ਰਾਮ ਦਾ ਤੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ, ਕਰ ਕਿਰਪਾ, ਕਿਰਪਾ ਕਰਕੇ ਦੀਆ ਮਿਲਾਏ, ਹੋਰਾਂ ਨੂੰ ਵੀ ਕਹਿੰਦੇ ਪਰਮੇਸ਼ਰ ਦੇ ਨਾਲ ਜੋੜ ਦਿੰਦੇ। ਸੋ ਅਜਿਹੀ ਇੱਕ ਇਹ ਖੇਡ ਆ। ਕਹਿੰਦੇ ਅੱਗੇ ਸੇਜ ਸੁਹਾਵੀ ਸਰਬ ਸੁਖ ਹੁਣ ਦੁੱਖਾਂ ਨਾਹੀ ਜਾਏ। ਸੇਜ ਸੁਹਾਵੀ ਸੁੱਖਾਂ ਭਰਿਆ ਇੱਕ ਆਰਾਮਦਾਇਕ, ਜਿਹਨੂੰ ਆਪਾਂ ਆਮ ਤੌਰ ਤੇ ਸੇਜ ਦਾ ਅਰਥ ਹੁੰਦਾ ਬੈੱਡ ਤਿਆਰ ਕੀਤੀ ਹੋਈ। ਤੇ ਕਹਿੰਦੇ ਨੇ ਕਹਿੰਦੇ ਸੁਹਾਵੀ ਭਾਵ ਕਿ ਸੁੱਖ ਦੇਣ ਵਾਲੀ, ਸਰਬ ਸੁੱਖ ਜਿੱਥੋਂ ਸਾਰੇ ਸੁੱਖ ਪ੍ਰਾਪਤ ਹੁੰਦੇ, ਹੁਣ ਦੁੱਖਾਂ ਨਾਹੀ ਜਾਏ। ਪਰਮੇਸ਼ਰ ਦੇ ਸੇਵਕਾਂ ਦੀ ਨਾਲ ਰਹਿਣ ਦੇ ਨਾਲ ਸਤਿਗੁਰੂ ਕਹਿੰਦੇ ਨੇ ਕੋਈ ਦੁੱਖ ਨਹੀਂ ਆਉਂਦਾ।
ਦੁੱਖ ਜਿਹੜੇ ਆ ਉਹ ਦੂਰ ਹੋਣੇ ਸ਼ੁਰੂ ਹੋ ਜਾਂਦੇ ਨੇ ਜਦੋਂ ਚੰਗੀ ਸੰਗਤ ਕਰਦੇ ਆ। ਹਿੰਮਤ ਮਿਲਦੀ ਆ, ਤਾਕਤ ਮਿਲਦੀ ਆ, ਰਸਤੇ ਤੋਂ ਭਟਕੇ ਹੋਏ ਸਹੀ ਰਸਤੇ ਤੇ ਆ ਜਾਂਦੇ ਨੇ। ਸੇਜ ਸੁਹਾਵੀ ਸਰਬ ਸੁਖ ਹੁਣ ਦੁੱਖਾਂ ਨਾਹੀ ਜਾਏ, ਹੁਣ ਦੁੱਖ ਜਿਹੜੇ ਆ ਨੇੜੇ ਨਹੀਂ ਆਉਂਦੇ ਹੈਗੇ। ਕਹਿੰਦੇ ਇਛ ਪੁੰਨੀ ਵਡ ਭਾਗਣੀ ਵਰ ਪਾਇਆ ਹਰ ਰਾਏ। ਇੱਥੇ ਦੇਖੋ ਇੱਕ ਜੀਵ ਇਸਤਰੀ ਜਿਹੜੀ ਆ, ਜਿਵੇਂ ਸੰਸਾਰ ਦੀ ਇਸਤਰੀ ਆਪਣੇ ਪਤੀ ਦੇ ਖੁਸ਼ੀ ਦੇ ਲਈ ਸਾਰੀ ਜ਼ਿੰਦਗੀ ਉਹਦੇ ਨਾਲ ਬਤੀਤ ਕਰਦੀ ਆ, ਤੇ ਇਸੇ ਤਰ੍ਹਾਂ ਇੱਕ ਸੰਸਾਰ ਦੇ ਵਿੱਚ ਅਸੀਂ ਸਾਰੀਆਂ ਜੀਵ ਇਸਤਰੀਆਂ ਜਿਹੜੇ ਸਾਡਾ ਪਤੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਆ, ਸਾਰਿਆਂ ਦਾ, ਚਾਹੇ ਬੰਦਾ ਆ ਚਾਹੇ ਔਰਤ ਆ, ਅਸੀਂ ਸਾਰੀਆਂ ਜੀਵ ਇਸਤਰੀਆਂ ਆ, ਅਸੀਂ ਪਰਮੇਸ਼ਰ ਦੀਆਂ ਆ। ਅਸੀਂ ਪਰਮੇਸ਼ਰ ਦੇ ਲਈ ਆਪਣੇ ਹਿਰਦੇ ਦੇ ਵਿੱਚ ਸੇਜਾ ਤਿਆਰ ਕਰਨੀ ਏ, ਤਾਂ ਕਿ ਉਸ ਹਿਰਦੇ ਦੇ ਵਿੱਚ ਜਿਹੜੀ ਸੇਜ ਤਿਆਰ ਕੀਤੀ, ਸੇਜ ਦਾ ਅਰਥ ਆ ਇੱਕ ਸਪੈਸ਼ਲ ਜਿਹਨੂੰ ਆਪਾਂ ਬੈੱਡ ਤਿਆਰ ਕਰਦੇ ਆ ਨਾ ਵੀ ਆਰਾਮ ਕਰਨ ਦੇ ਲਈ, ਵੀ ਮੇਰੇ ਪਤੀ ਨੇ ਆ ਕੇ ਘਰ ਵਿੱਚ ਆਰਾਮ ਕਰਨਾ ਹੈ, ਦਿਨ ਦਾ ਥੱਕਿਆ ਆ, ਜਿਵੇਂ ਇੱਕ ਆਮ ਸੰਸਾਰੀ ਜੀਵ ਇਸਤਰੀਆਂ ਤਿਆਰ ਕਰਕੇ ਰੱਖਦੀਆਂ। ਉਸੇ ਤਰ੍ਹਾਂ ਕਹਿੰਦੇ ਨੇ ਇੱਕ ਸੇਵਕ ਨੇ ਆਪਣੇ ਹਿਰਦੇ ਦੇ ਵਿੱਚ ਉਹ ਸੇਜ ਤਿਆਰ ਕਰਨੀ, ਭਾਵ ਆਪਣੇ ਹਿਰਦੇ ਨੂੰ ਪਵਿੱਤਰ ਕਰਨਾ ਆ ਤਾਂ ਕਿ ਇਹਦੇ ਵਿੱਚ ਪਰਮੇਸ਼ਰ ਦਾ ਵਾਸਾ ਹੋ ਸਕੇ। ਮਾੜੀ ਜਗ੍ਹਾ ਦੇ ਉੱਤੇ ਥੋੜ੍ਹੀ ਪਰਮੇਸ਼ਰ ਨੇ ਵਾਸ ਕਰਨਾ ਜਿੱਥੇ ਪਹਿਲਾਂ ਹੀ ਕੂੜ ਭਰਿਆ ਪਿਆ ਹੈ। ਉਸ ਕੂੜ ਨੂੰ ਕੱਢਾਂਗੇ ਤੇ ਫੇਰ ਹੀ ਜਾ ਕੇ ਪਰਮੇਸ਼ਰ ਦਾ ਵਾਸਾ ਹੋਵੇਗਾ ਨਾ। ਇੱਥੇ ਸਤਿਗੁਰ ਕਹਿ ਦਿੰਦੇ ਨੇ, ਅੱਗੇ ਕਹਿੰਦੇ ਨੇ, ਕਹਿੰਦੇ ਇੱਛ ਪੁੰਨੀ ਵਡ ਭਾਗਣੀ ਵਰ ਪਾਇਆ ਹਰ ਰਾਏ। ਇੱਛ ਪੁੰਨੀ, ਇੱਛਾ ਪੂਰੀਆਂ ਹੋ ਗਈਆਂ ਵਡਭਾਗਣੀ ਇਸਤਰੀ ਦੀਆਂ, ਜੀਵ ਇਸਤਰੀ ਦੀਆਂ। ਕਿਉਂ, ਕੀ ਕਿਹੜੀ ਇੱਛਾ ਸੀ? ਕਿਉਂਕਿ ਉਹਨੇ ਹਰੀ ਪਰਮੇਸ਼ਰ ਨੂੰ ਅੱਜ ਪ੍ਰਾਪਤ ਕਰਨ ਦੀ ਇੱਛਾ ਨੂੰ ਪੂਰਾ ਕਰ ਲਿਆ, ਰੱਬ ਨੂੰ ਪਾ ਲਿਆ। ਮਿਲ ਸਹੀਆ ਮੰਗਲ ਗਾਵਹੀ ਗੀਤ ਗੋਵਿੰਦ ਅਲਾਏ। ਜਦੋਂ ਪਤਾ ਲੱਗ ਜਾਂਦਾ ਹੈ ਆਪਾਂ ਨੂੰ ਘਰਾਂ ਦੇ ਵਿੱਚ ਵਿਆਹ ਧਰਿਆ ਹੋਵੇ ਤੇ ਥੋੜ੍ਹੇ ਕੁ ਦਿਨ ਪਹਿਲਾਂ ਵਿਆਹ ਤੋਂ ਆਪਾਂ ਖੁਸ਼ੀ ਦੇ ਘਰ ਵਿੱਚ ਸਾਰੀਆਂ ਬੀਬੀਆਂ ਭੈਣਾਂ ਜਿਹੜੀਆਂ ਨੇ ਉਹ ਗੀਤ ਗਾਉਂਦੀਆਂ ਨੇ ਖੁਸ਼ੀ ਦੇ, ਸਾਰੀਆਂ ਸਹੇਲੀਆਂ ਨੂੰ, ਨਨਾਣਾਂ ਨੂੰ, ਜਠਾਂ ਦਰਾਣੀਆਂ ਜਠਾਣੀਆਂ ਸਭ ਰਲ ਰੁਲ ਕੇ, ਕਿਉਂਕਿ ਆਉਣ ਵਾਲਾ ਸਮਾਂ ਖੁਸ਼ੀ ਦਾ ਵਿਆਹ ਦਾ ਆ। ਤੇ ਇੱਥੇ ਵੀ ਸਤਿਗੁਰੂ ਉਹੀ ਉਦਾਹਰਣ ਦਿੰਦੇ ਹੋਏ ਸਮਝਾ ਰਹੇ ਨੇ, ਕਹਿੰਦੇ ਹੁਣ ਸਾਰੀਆਂ ਜੀਵ ਇਸਤਰੀਆਂ ਰਲ ਮਿਲ ਕੇ ਸਾਰੀ ਸਾਰੀ ਸਤ ਸੰਗਤ ਇਕੱਠੀ ਹੋ ਕੇ ਜਿਹੜੇ ਰੱਬ ਦਾ ਨਾਮ ਜਪਣ ਵਾਲੇ ਨੇ ਸਾਰੇ ਇਕੱਠੇ ਹੋ ਕੇ ਰੱਬ ਦੇ ਗੁਣ ਗਾਉਂਦੇ ਨੇ, ਭਾਵ ਉਹਦਾ ਨਾਮ ਜਪਦੇ ਨੇ, ਬੰਦਗੀ ਕਰਦੇ ਨੇ, ਭਜਨ ਕਰਦੇ ਨੇ, ਕਹਿੰਦੇ ਰੱਬ ਦੇ ਗੀਤਾਂ ਨੂੰ ਗਾਉਂਦੇ ਨੇ। ਗੀਤ ਗੋਵਿੰਦ ਅਲਾਏ, ਪਰਮੇਸ਼ਰ ਦੇ ਉਹਦਾ ਨਾਮ ਜਪਣਾ। ਅੱਗੇ ਕਹਿ ਰਹੇ ਨੇ ਹਰ ਜਿਹਾ ਅਵਰ ਨਾ ਦਿਸਈ ਕੋਈ ਦੂਜਾ ਲਵੈ ਨਾ ਲਾਏ। ਕਹਿੰਦੇ ਉਸ ਪਰਮੇਸ਼ਰ ਵਰਗਾ ਹੋਰ ਕੋਈ ਨਹੀਂ ਦਿਸਦਾ।
ਹਰ ਜਿਹਾ ਅਵਰ ਨਾ ਦੀਸੈ, ਰੱਬ ਵਰਗਾ ਮੈਨੂੰ ਸੰਸਾਰ 'ਚ ਹੋਰ ਕੋਈ ਨਹੀਂ ਦਿਸਦਾ। ਕੋਈ ਦੂਜਾ ਲਵੈ ਨਾ ਲਾਏ, ਕਹਿੰਦਾ ਦੂਜਾ ਕੋਈ ਨੇੜੇ ਨਹੀਂ ਉਹਨੂੰ ਮੈਂ ਲਾਉਂਦਾ ਹੈਗਾ, ਸਿਰਫ ਇੱਕ ਪਰਮੇਸ਼ਰ ਹੀ ਆ। ਇੱਕ ਚੰਗੀ ਸੁਹਾਗਣ ਇਸਤਰੀ ਆਪਣੇ ਪਤੀ ਤੋਂ ਇਲਾਵਾ ਕਿਸੇ ਕੋਲ ਨਹੀਂ ਜਾਂਦੀ ਹੈਗੀ, ਚਾਹੇ ਜੋ ਮਰਜ਼ੀ ਹੋ ਜਾਵੇ ਸੰਸਾਰ ਦੇ ਵਿੱਚ। ਕਹਿੰਦੇ ਇਸੇ ਤਰ੍ਹਾਂ ਇੱਕ ਜੀਵ ਇਸਤਰੀ ਆ, ਉਹ ਵੀ ਇੱਕ ਹਰੀ ਪਰਮੇਸ਼ਰ ਤੋਂ ਛੁੱਟ ਕੇ ਹੋਰ ਕਿਸੇ ਦੇ ਕੋਲੋਂ ਆਪਣਾ ਸਹਾਰਾ ਨਹੀਂ ਤੱਕਦੀ ਹੈਗੀ। ਇਹ ਖਾਸੀਅਤ ਆ ਇੱਕ ਚੰਗੀ ਜੀਵ ਇਸਤਰੀ ਦੀ, ਜਿਹਨੂੰ ਗੁਰਬਾਣੀ ਵਿੱਚ ਸੁਹਾਗਣ ਦਾ ਰੁਤਬਾ ਦਿੱਤਾ ਹੋਇਆ ਵੀ ਸੁਹਾਗਣ ਇਸਤਰੀ ਆ। ਤੇ ਉਹ ਇੱਕ ਦੇ ਹੀ ਰੋ ਕੇ ਰਹਿੰਦੀ ਆ, ਦੂਜੇ ਕੋਲ ਨਹੀਂ ਕਦੀ ਜਾਵੇ। ਕਿਸੇ ਹੋਰ ਦਰ ਤੇ ਜਾ ਕੇ ਭਟਕ ਕੇ ਉਥੋਂ ਦਾਤਾਂ ਨਹੀਂ ਮੰਗੇਗੀ ਕਿ ਹਾਂ ਕਿ ਮੇਰੀ ਅੱਜ ਇੱਥੇ ਦਾਤ ਪੂਰੀ ਨਹੀਂ ਹੋਈ ਤੇ ਮੈਂ ਉੱਥੇ ਜਾ ਕੇ ਅਰਦਾਸ ਕਰਾਵਾਂ, ਉੱਥੇ ਜੇ ਅਰਦਾਸ ਨਹੀਂ ਪੂਰੀ ਹੋਈ ਤੇ ਮੈਂ ਉੱਥੇ ਚਲੀ ਜਾਵਾਂ। ਉਹ ਕਦੀ ਏਦਾਂ ਨਹੀਂ ਕਰਦੀ। ਇੱਕ ਚੰਗੀ ਸੁਹਾਗਣ ਇਸਤਰੀ ਉਹ ਸਿਰਫ ਦਾਤ ਮਿਲੇ ਚਾਹੇ ਨਾ ਮਿਲੇ, ਉਹ ਇੱਕ ਦੇ ਹੀ ਪੱਲੇ ਨੂੰ ਸਾਰੀ ਉਮਰ ਫੜ ਕੇ ਰੱਖੂਗੀ। ਇਹ ਹੁੰਦੀ ਹੈ ਇੱਕ ਸੁਹਾਗਣ ਇਸਤਰੀ ਦੀ ਨਿਸ਼ਾਨੀ। ਅੱਗੇ ਸਤਿਗੁਰੂ ਦੀਨ ਦਿਆਲ ਸਮਝਾਣਾ ਕਰ ਰਹੇ ਨੇ, ਕਹਿੰਦੇ ਹਲਤ ਪਲਤ ਸਵਾਰਿਓ ਨਿਹਚਲ ਦਿੱਤੀਆਂ ਨ ਜਾਏ। ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਸਤਿਗੁਰੂ ਹਲਤ ਪਲਤ ਸਾਡੇ ਹਰ ਤਰ੍ਹਾਂ ਦੇ ਹਾਲਾਤਾਂ ਨੂੰ ਜਿਹੜਾ ਆ ਉਹ ਸਵਾਰ ਦਿੰਦਾ ਆ ਤੇ ਬੇਅੰਤ ਆਨੰਦ ਦੀ ਦਾਤ ਸਾਨੂੰ ਬਖਸ਼ਿਸ਼ ਕਰਦਾ ਆ। ਸੰਸਾਰ ਸਾਗਰ ਤੇ ਰਖਿਅਨ ਬਹੁੜ ਨਾ ਜਨਮੈ ਧਾਏ। ਫਿਰ ਕਹਿੰਦੇ ਇਸ ਇਸ ਸੰਸਾਰ ਸਮੁੰਦਰ ਦੇ, ਜਿਹਨੂੰ ਸੰਸਾਰ ਸਾਗਰ ਸਤਿਗੁਰੂ ਨੇ ਕਿਹਾ ਆ, ਕਹਿੰਦੇ ਸੰਸਾਰ ਸਾਗਰ ਤੋਂ ਫਿਰ ਆਪਣਾ ਹੱਥ ਦੇ ਕੇ ਸਾਨੂੰ ਬਾਹਰ ਕੱਢ ਲੈਂਦਾ ਤੇ ਦੁਬਾਰਾ ਕਦੀ ਜਨਮ ਮਰਨ ਦੇ ਗੇੜ 'ਚ ਪੈਣ ਹੀ ਨਹੀਂ ਦਿੰਦਾ। ਕਿਹਨੂੰ ਕੱਢਦਾ ਆ? ਜਿਹੜਾ ਰੱਬ ਦਾ ਨਾਮ ਜਪਦਾ ਆ, ਜਿਹੜਾ ਬੰਦਗੀ ਕਰਦਾ ਆ, ਜਿਹੜਾ ਭਜਨ ਕਰਦਾ, ਜਿਹੜਾ ਸਵੇਰੇ ਉੱਠ ਕੇ ਪਰਮੇਸ਼ਰ ਦੇ ਚਰਨਾਂ ਨੂੰ ਨਮਸਕਾਰਾਂ ਕਰਦਾ ਆ। ਅਸੀਂ ਕਈ ਵਾਰੀ ਵੇਖੀਦਾ, ਦੇਖੋ ਸਾਡੇ ਬੱਚੇ ਪਤਾ ਨਹੀਂ ਅਸੀਂ ਕਿਸ ਪਾਸੇ ਲੈ ਕੇ ਜਾ ਰਹੇ ਹਾਂ। ਸਵੇਰੇ ਉਠਾਉਂਦੇ ਨਹੀਂ ਹੈਗੇ, ਉਹਨਾਂ ਨੂੰ ਨਾਮ ਜਪਣ ਦੇ ਲਈ ਲਾਉਂਦੇ ਨਹੀਂ ਹੈਗੇ, ਗੁਰੂ ਘਰ ਲੈ ਕੇ ਨਹੀਂ ਆਉਂਦੇ ਹੈਗੇ। ਮੈਂ ਕਈ ਵਾਰੀ ਦੇਖੋ ਸੋਸ਼ਲ ਮੀਡੀਆ ਬੜਾ ਹੋਇਆ, ਹਰ ਪਾਸੇ ਚੱਲ ਰਿਹਾ ਆ, ਉਹਦੇ ਵਿੱਚ ਮੈਂ ਦੇਖਦਾ ਕਿ ਮੁਸਲਮਾਨਾਂ ਦੇ ਬੱਚੇ ਛੋਟੇ ਛੋਟੇ ਨੇ, ਉਹ ਸਵੇਰੇ ਸਵੇਰੇ ਉੱਠ ਕੇ ਉਹਨਾਂ ਨੇ ਨਮਾਜ਼ਾਂ ਪੜ੍ਹਦੇ ਨੇ। ਮੈਂ ਇੱਕ ਬੜੀ ਦਿਲ ਨੂੰ ਝੰਜੋੜਨ ਵਾਲੀ ਵੀਡੀਓ ਦੇਖੀ, ਉਹਦੇ ਵਿੱਚ ਮੈਂ ਕੀ ਦੇਖਦਾ ਕਿ ਇੱਕ ਬੱਚੇ ਨੂੰ ਆਕਸੀਜਨ ਲੱਗੀ ਹੋਈ ਆ, ਛੋਟਾ ਜਿਹਾ ਬੱਚਾ ਆ। ਹੁਣ ਤੁਸੀਂ ਜਾਣਦੇ ਆ ਵੀ ਜਦੋਂ ਕਿ ਆਕਸੀਜਨ ਉਦੋਂ ਲੱਗਦੀ ਆ ਜਦੋਂ ਕਿਸੇ ਨੂੰ ਸਾਹ ਲੈਣ 'ਚ ਪਰੇਸ਼ਾਨੀ ਆਵੇ, ਤੇ ਹਸਪੀਟਲ ਵਿੱਚ ਅਸੀਂ ਇਹ ਸੋਚਦੇ ਹਾਂ ਕਿ ਜਿਹਨੂੰ ਆਕਸੀਜਨ ਲੱਗ ਗਈ ਜਾਣੀ ਕਿ ਉਹ ਬੜਾ ਵੱਡਾ ਬਿਮਾਰ ਹੋਵੇਗਾ, ਤਾਂ ਕਰਕੇ ਆਕਸੀਜਨ ਲੱਗੀ, ਸਾਹ ਨਹੀਂ ਆਉਂਦਾ। ਉਸ ਬਾਰਾਂ ਤੇਰਾਂ ਸਾਲ ਦੇ ਬੱਚੇ ਨੂੰ ਆਕਸੀਜਨ ਲੱਗੀ ਹੋਈ ਆ, ਆਕਸੀਜਨ ਮਾਸਕ ਦੇ ਨਾਲ ਹੀ ਉਹ ਸਵੇਰੇ ਤੜਕੇ ਉੱਠ ਕੇ ਨਮਾਜ਼ ਪੜ੍ਹਦਾ ਪਿਆ। ਦੇਖੋ ਮਨ ਦੀ ਭਾਵਨਾ।
ਇੰਨੀ ਤੜਕੇ ਉੱਠ ਕੇ। ਤੇ ਇਹ ਸਾਰੀ ਜਿਹੜੀ ਵੀਡੀਓ ਸੀ ਉਹ ਸੀਸੀਟੀਵੀ ਕੈਮਰੇ 'ਚ ਕੈਦ ਹੋਈ ਤੇ ਉਹ ਡਾਕਟਰਾਂ ਨੇ ਕੱਢ ਕੇ ਦੱਸੀ ਵੀ ਦੇਖੋ ਇਸ ਬੱਚੇ ਦੇ ਹਿਰਦੇ 'ਚ ਰੱਬ ਦੇ ਲਈ ਜਾਂ ਅੱਲਾ ਦੇ ਲਈ ਕਿੰਨਾ ਪਿਆਰ ਹੈ ਕਿ ਤੜਕੇ ਤੜਕੇ ਉੱਠ ਕੇ ਰੱਬ ਦਾ ਨਾਮ ਜਪ ਰਿਹਾ ਹੈ, ਉਹ ਵੀ ਇਹਨਾਂ ਹਾਲਾਤਾਂ ਦੇ ਵਿੱਚ। ਉਹੀ ਗੱਲ ਹੈ ਨਾ, ਦੁੱਖ ਦਾਰੂ ਸੁਖ ਰੋਗ ਭਇਆ, ਦੁੱਖ ਆਇਆ ਤੇ ਰੱਬ ਚੇਤੇ ਆਉਂਦਾ ਆ, ਜਿੰਦਰ ਸੁੱਖ ਸਾਨੂੰ ਵੀ ਨਹੀਂ ਰੱਬ ਚੇਤੇ ਆਉਂਦਾ, ਸੱਚਾਈ ਆ। ਜਦੋਂ ਮੰਨ ਲਓ ਕੋਈ ਸਰੀਰ ਤੇ ਸੱਟ ਵੱਜੇ, ਕੋਈ ਕੋਈ ਬਿਮਾਰੀ ਸ਼ਮਾਰੀ ਆ ਜਾਵੇ, ਫਿਰ ਤਾਂ ਰੱਬ ਸਾਨੂੰ ਵੀ ਵਾਹਿਗੁਰੂ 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 ਵਾਹਿਗੁਰੂ, ਜੇ ਨਹੀਂ ਹੈਗਾ ਤੇ ਫਿਰ ਕੌਣ ਵਾਹਿਗੁਰੂ। ਪਰ ਜਿਹੜਾ ਉਹ ਬੱਚਾ ਆ, ਕਿਉਂਕਿ ਉਹ ਅਨਭੋਲ ਆ, ਬਾਰਾਂ ਤੇਰਾਂ ਸਾਲ ਦੀ ਉਮਰ, ਉਹਨੂੰ ਇੰਨਾ ਪਤਾ ਕਿ ਮੈਂ ਅੱਲਾ ਦੀ ਬਸ ਬੰਦਗੀ ਕਰਨੀ ਆ। ਤੇ ਕੋਈ ਇੱਕ ਵੀਡੀਓ ਨਹੀਂ ਆਇਆ, ਪਤਾ ਨਹੀਂ ਅਜਿਹੀਆਂ ਕਿੰਨੀਆਂ ਕੁ ਨੇ। ਉਹ ਆਪਣੇ ਬੱਚਿਆਂ ਨੂੰ ਆਪਣੇ ਧਰਮ ਦੇ ਪ੍ਰਤੀ ਬੜਾ ਅਵੇਅਰ ਕਰਦੇ ਨੇ, ਬੜਾ ਸਮਝਾਉਂਦੇ ਨੇ, ਬੜਾ ਉਹਨਾਂ ਨੂੰ ਤਿਆਰ ਕਰਦੇ ਨੇ ਕਿ ਹਾਂ ਵੀ ਪੁੱਤਰੋ ਆਹ ਕੰਮ ਨਹੀਂ ਕਰਨੇ, ਸਾਡਾ ਧਰਮ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ। ਸਾਡੇ ਪੁੱਤਰ ਜਾਂ ਸਾਡੇ ਬੱਚੇ ਕਹਿਣਾ ਕਿਉਂ ਨਹੀਂ ਮੰਨਦੇ? ਕਿਉਂਕਿ ਅਸੀਂ ਕਦੀ ਉਹਨਾਂ ਨੂੰ ਥੋੜ੍ਹੀ ਜਿਹੀ ਤਕਲੀਫ ਦੇਣਾ ਪਸੰਦ ਹੀ ਨਹੀਂ ਕਰਦੇ ਵੀ ਹਾਏ ਬੱਚਾ ਸਵੇਰੇ ਉੱਠੇਗਾ, ਕਿ ਸਕੂਲ ਜਾਣਾ, ਸੌ ਕੰਮ ਕਰਨੇ। ਪਰ ਇਹ ਕਮਜ਼ੋਰ ਬਣਾਉਣ ਦੀਆਂ ਨਿਸ਼ਾਨੀਆਂ। ਕੌਮਾਂ ਉਦੋਂ ਕਮਜ਼ੋਰ ਬਣਦੀਆਂ ਨੇ ਜਦੋਂ ਅਸੀਂ ਉਹਨਾਂ ਨੂੰ ਲੋੜ ਤੋਂ ਵੱਧ ਸਹੂਲਤਾਂ ਦੇਣੀਆਂ ਸ਼ੁਰੂ ਕਰ ਦਿੰਦੇ ਹਾਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ। ਉਹ ਕੌਮਾਂ ਸਦਾ ਕਮਜ਼ੋਰ ਬਣਦੀਆਂ ਨੇ, ਉਹ ਘਰ ਗ੍ਰਸਤੀਆਂ ਸਦਾ ਕਮਜ਼ੋਰ ਰਹਿੰਦੀਆਂ ਨੇ। ਜਿਹੜੇ ਆ ਹਮੇਸ਼ਾ ਆਪਣੀ ਮਿਹਨਤ ਦੇ ਸਦਕਾ ਸਦਾ ਅਣਥੱਕ ਜਿਹੜੇ ਆ ਉਹ ਕਾਰਜ ਕਰਦੇ ਰਹਿੰਦੇ ਨੇ, ਉਹ ਕੌਮਾਂ ਕਦੀ ਵੀ ਜਿਹੜੀ ਆ ਢਹਿੰਦੀ ਕਲਾ 'ਚ ਨਹੀਂ ਜਾਂਦੀਆਂ, ਸਦਾ ਚੜ੍ਹਦੀ ਕਲਾ 'ਚ ਜਾਂਦੀਆਂ। ਜਿਹੜੇ ਦੱਸਦੇ ਨੇ ਆਪਣੇ ਬੱਚਿਆਂ ਨੂੰ ਕਿ ਪੁੱਤਰੋ ਐਦਾਂ ਤਿਆਰ ਹੋਣਾ ਆਉਣ ਵਾਲੇ ਸਮੇਂ ਦੇ ਲਈ, ਸਮੇਂ ਦਾ ਕੀ ਪਤਾ ਕਦੋਂ ਮਾੜਾ ਆ ਜਾਵੇ, ਤੇ ਰੱਬ ਦਾ ਨਾਮ ਜਪਦੇ ਰਵਾਂਗੇ ਤੇ ਖੌਰੇ ਸਮਾਂ ਸਮਾਂ ਮਾੜਾ ਆਵੇ ਨਾ। ਸੋ ਇਹ ਗੱਲ ਆ ਕਿ ਰੋਜ਼ਾਨਾ ਪਰਮੇਸ਼ਰ ਦਾ ਨਾਮ ਜਪਣ ਵਾਲਾ ਜਿਹੜਾ ਆ, ਚਾਹੇ ਕੋਈ ਵੀ ਹੋਵੇ, ਪਰਮੇਸ਼ਰ ਉਹਦੇ ਹਾਲਾਤ ਸੁਧਾਰਦਾ ਆ, ਪਰਮੇਸ਼ਰ ਉਹਦੇ ਮਾੜੇ ਦਿਨਾਂ ਨੂੰ ਚੰਗੇ ਦਿਨਾਂ 'ਚ ਬਦਲ ਦਿੰਦਾ ਆ। ਇਹ ਉਹਦੀ ਤਾਕਤ ਆ। ਉਹਦੀ ਤਾਕਤ ਆ ਜੇ ਗੱਲ ਕਰੀਏ ਤੇ ਪਰ ਬਾਣੀ ਵਿੱਚ ਇੱਕੋ ਹੀ ਗੱਲ ਸਭ ਤੋਂ ਪ੍ਰਤੱਖ ਆ ਜਾਂਦੀ ਆ। ਕਹਿੰਦੇ ਪਰਮੇਸ਼ਰ ਕੀ ਕਰ ਸਕਦਾ ਹੈ? ਕਹਿੰਦੇ ਪਰਮੇਸ਼ਰ ਕਰ ਸਕਦਾ ਛਿਨ ਮੈਂ ਰਾਉ ਰੰਕ ਕੋ ਕਰਈ। ਛਿਨ ਵਿੱਚ, ਛਿਨ ਕਿੰਨਾ ਕੁ ਸਮਾਂ, ਅੱਖ ਦੇ ਝਪਕਣ ਜਿੰਨੇ ਸਮੇਂ 'ਚ ਉਹ ਇੱਕ ਰਾਜੇ ਨੂੰ ਭਿਖਾਰੀ ਬਣਾ ਦਿੰਦਾ ਹੈ ਤੇ ਇੱਕ ਭਿਖਾਰੀ ਨੂੰ ਰਾਜਾ ਬਣਾ ਦਿੰਦਾ। ਇਹ ਉਹਦੀ ਤਾਕਤ ਹੈ ਜੀ, ਇਸ ਤੋਂ ਉੱਤੇ ਹੋਰ ਕੀ ਹੋ ਸਕਦਾ। ਦਾਤ ਦੇਣ ਵਾਲਾ ਪਰਮੇਸ਼ਰ ਸਮਰੱਥ ਆ, ਬੰਦੇ ਨੂੰ ਮੰਗਣਾ ਨਹੀਂ ਆਉਂਦਾ ਸਾਰੀ ਉਮਰ।
ਸਤਿਗੁਰੂ ਇੱਥੇ ਕਹਿ ਰਹੇ ਨੇ, ਕਹਿੰਦੇ ਪਰਮੇਸ਼ਰ ਐਡਾ ਮਹਾਨ ਆ, ਸੰਸਾਰ ਸਾਗਰ ਤੇ ਰਖਨ ਬਹੁੜ ਨ ਜਨਮੈ ਧਾਇ। ਉਹਦੀ ਐਡੀ ਤਾਕਤ ਆ ਕਿ ਉਹ ਸੰਸਾਰ ਸਮੁੰਦਰ ਤੋਂ ਸਾਨੂੰ ਬਚਾ ਕੇ ਜਨਮ ਮਰਨ ਦੇ ਗੇੜ ਤੋਂ ਖਲਾਸੀ ਕਰ ਦਿੰਦਾ, ਦੂਰ ਕਰ ਦਿੰਦਾ, ਕਦੀ ਜੰਮਣ ਮਰਨ ਦੇ ਗੇੜ 'ਚ ਨਹੀਂ ਪੈਣਾ ਪੈਂਦਾ। ਪਰ ਗੱਲ ਕੀ ਏ ਕਿ ਪਹਿਲਾਂ ਭਜਨ ਬੰਦਗੀ ਤਾਂ ਕਰੀਏ, ਪਹਿਲਾਂ ਨਾਮ ਤਾਂ ਜਪੀਏ, ਮਨ ਵਿੱਚੋਂ ਈਰਖਾ, ਨਿੰਦਿਆ, ਚੁਗਲੀ, ਦਵੈਸ਼ ਦੀ ਭਾਵਨਾਵਾਂ ਇਹ ਤਾਂ ਕੱਢੀਏ ਅੰਦਰੋਂ। ਇਹ ਕੱਢਾਂਗੇ ਤੇ ਤਾਂ ਹੀ ਹਿਰਦਾ ਸ਼ੁੱਧ ਹੋਵੇਗਾ ਤੇ ਸ਼ੁੱਧ ਹਿਰਦੇ ਦੇ ਵਿੱਚ ਪਰਮੇਸ਼ਰ ਦਾ ਵਾਸਾ ਹੋਏਗਾ। ਉਸ ਘਰ 'ਚ ਅਸੀਂ ਹੋਰ ਪਦਾਰਥ ਕਿੱਥੋਂ ਲਿਆ ਕੇ ਰੱਖ ਦੇਵਾਂਗੇ ਜਿਹੜਾ ਘਰ ਪਹਿਲਾਂ ਹੀ ਭਰਿਆ ਪਿਆ? ਜੇ ਕੋਈ ਨਵੀਂ ਚੀਜ਼ ਲੈ ਕੇ ਆਣੀ ਹੈ ਘਰ ਦੇ ਵਿੱਚ, ਪਹਿਲਾਂ ਘਰ ਦੇ ਵਿੱਚ ਜਗ੍ਹਾ ਵੀ ਤਾਂ ਹੋਣੀ ਚਾਹੀਦੀ ਹੈ ਨਾ। ਤੇ ਜੇ ਦਿਲ ਦੇ ਵਿੱਚ ਪਹਿਲਾਂ ਹੀ ਕੂੜ ਕਬਾੜ ਭਰਿਆ ਪਿਆ ਹੋਵੇਗਾ ਤੇ ਦੱਸੋ ਉਸ ਦਿਲ ਦੇ ਵਿੱਚ ਰੱਬ ਕਿੱਥੋਂ ਆ ਕੇ ਵਸੇਗਾ? ਪਹਿਲਾਂ ਉਹ ਗੰਦਗੀ ਕੱਢਣੀ ਪਵੇਗੀ ਅੰਦਰੋਂ, ਤੇ ਗੰਦਗੀ ਕੱਢਣ ਦੇ ਲਈ ਕੀ ਕਰਨਾ ਪਵੇਗਾ? ਚੰਗੀ ਵਿਚਾਰ ਨੂੰ ਹਿਰਦੇ 'ਚ ਵਸਾਉਣਾ ਪਵੇਗਾ, ਪਰਮੇਸ਼ਰ ਦਾ ਨਾਮ ਧਿਆਣਾ ਪਵੇਗਾ, ਰੋਜ਼ਾਨਾ ਬੰਦਗੀ ਕਰਨੀ ਪਏਗੀ। ਜਿਵੇਂ ਸਤਿਗੁਰ ਨੇ ਬਾਣੀ ਵਿੱਚ ਸਮਝਾਣਾ ਕੀਤਾ ਆ ਕਿ ਉਠ ਪ੍ਰਭਾਤੇ ਨਾਮ ਜਪ ਨਿਸਬਾ ਸੁਰ ਆਰਾਧ, ਕਰਹਾ ਤੁਝੇ ਨਾ ਵਿਆਪੇ ਨਾਨਕ ਮਿਟਤ ਉਪਾਦ। ਅੰਮ੍ਰਿਤ ਵੇਲੇ ਉੱਠਿਆ ਕਰ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ। ਪਹਿਲਾਂ ਕਹਿੰਦੇ ਨੇ ਕਰ ਇਸ਼ਨਾਨ, ਪਹਿਲੀ ਗੱਲ ਹੈ ਇਸ਼ਨਾਨ ਕਰਨ ਦੀ, ਕਰ ਇਸ਼ਨਾਨ। ਦੂਸਰਾ ਕਾਰਜ ਕੀ ਕਹਿੰਦੇ ਸਤਿਗੁਰੂ? ਸਿਮਰ ਪ੍ਰਭ ਆਪਣਾ, ਫਿਰ ਰੱਬ ਦਾ ਨਾਮ ਜਪ, ਸਿਮਰ ਪ੍ਰਭ ਆਪਣਾ। ਫਿਰ ਅੱਗੇ ਕੀ ਕਹਿੰਦੇ ਆ? ਮਨ ਤਨ ਭਏ ਅਰੋਗਾ। ਇਸ਼ਨਾਨ ਕਰਨ ਦੇ ਨਾਲ ਤਨ ਰੋਗੀ ਹੁੰਦਾ ਹੈ, ਅਰੋਗ ਹੋ ਜਾਂਦਾ ਆ, ਤੇ ਬਾਣੀ ਪੜ੍ਹਨ ਨਾਲ, ਨਾਮ ਜਪਣ ਨਾਲ ਮਨ ਅਰੋਗ ਹੁੰਦਾ ਆ। ਇਹ ਦੋਵਾਂ ਦਾ ਅਰੋਗ ਹੋਣਾ ਜ਼ਰੂਰੀ ਆ, ਤਾਂ ਹੀ ਅਸੀਂ ਪਰਮੇਸ਼ਰ ਦਾ ਹਿਰਦੇ 'ਚ ਵਸਾ ਸਕਦੇ ਹਾਂ। ਹੁਣ ਤਾਂ ਤਨ ਦੀ ਮੈਲ ਤਾਂ ਪਾਣੀ ਨਾਲ ਸਾਬਣ ਲਾਇਆ ਨਹਾ ਕੇ ਉਤਰ ਗਈ, ਪਰ ਮਨ ਦੀ ਮੈਲ ਕਿੱਦਾਂ ਉਤਰਨੀ ਆ? ਉਹ ਬੰਦਗੀ ਰਾਹੀਂ, ਭਜਨ ਰਾਹੀਂ, ਨਾਮ ਜਪਣ ਰਾਹੀਂ। ਜਦੋਂ ਉਸ ਹਿਰਦੇ ਘਰ ਵਿੱਚ ਮਾੜੀ ਵਿਚਾਰਧਾਰਾ ਨਿਕਲਦੀ ਜਾਵੇਗੀ, ਚੰਗੀ ਘਰ ਕਰਦੀ ਜਾਵੇਗੀ, ਤੇ ਉਸ ਫਿਰ ਘਰ ਵਿੱਚ ਪਰਮੇਸ਼ਰ ਦਾ ਵਾਸ ਆਉਂਦਾ। ਉਹ ਘਰ ਕਿਹੜਾ? ਹਿਰਦੇ ਘਰ। ਅੱਗੇ ਸਤਿਗੁਰ ਸਮਝਾਣਾ ਕਰ ਰਹੇ ਨੇ, ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਚਰਨੀ ਪਾਏ। ਪਰਮੇਸ਼ਰ ਇਹ ਜਿਹਵਾ ਇੱਕ ਹੈ ਸਾਡੇ ਕੋਲ, ਬਸ ਜ਼ੁਬਾਨ ਸਭ ਦੀ ਇੱਕ ਹੀ ਹੈ, ਕਿਸੇ ਕੋਲ ਦੋ ਜ਼ੁਬਾਨਾਂ ਤਾਂ ਹੈ ਹੀ ਨਹੀਂ, ਸਾਰਿਆਂ ਕੋਲ ਇੱਕ ਹੀ ਜ਼ੁਬਾਨ ਆ। ਜਿਹਵਾ ਏਕ ਅਨੇਕ ਗੁਣ ਤੇਰੇ, ਬੜੇ ਗੁਣ ਨੇ ਪਰਮੇਸ਼ਰ ਤੇਰੇ, ਇਸ ਇਸ ਮੂੰਹ ਤੋਂ ਬਿਆਨ ਨਹੀਂ ਕੀਤੇ ਜਾ ਸਕਦੇ ਹੈਗੇ।
ਅਸੀਂ ਇਸ ਜ਼ੁਬਾਨ ਤੋਂ ਪਰਮੇਸ਼ਰ ਤੇਰੇ ਬੇਅੰਤ ਗੁਣਾਂ ਨੂੰ ਬਿਆਨ ਨਹੀਂ ਕਰ ਸਕਦੇ ਹੈਗੇ। ਇੰਨੇ ਸਾਰੇ ਤੇਰੇ ਗੁਣ ਹੈਗੇ ਨੇ, ਤੂੰ ਬੇਅੰਤ ਗੁਣਾਂ ਦਾ ਮਾਲਕ ਆ। ਅਸੀਂ ਤਾਂ ਸਿਰਫ ਨਾਨਕ ਚਰਨੀ ਪਾਏ, ਅਸੀਂ ਤੇਰੇ ਚਰਨਾਂ ਤੇ ਆ ਕੇ ਡਿੱਗ ਸਕਦੇ ਹਾਂ। ਤੇਰੇ ਚਰਨਾਂ ਦੇ ਉੱਤੇ ਡਿੱਗ ਕੇ ਹੀ ਅਸੀਂ ਤੇਰੀ ਬੰਦਗੀ ਭਜਨ ਕਰ ਸਕਦੇ ਹਾਂ। ਫਲਗੁਣ ਨਿਤ ਸਲਾਹੀਐ ਜਿਸਨੂੰ ਤਿਲ ਨਾ ਤਮਾਏ। ਕਹਿੰਦੇ ਜਿਹੜਾ ਵਿਅਕਤੀ ਫੱਗਣ ਦੇ ਮਹੀਨੇ ਵਿੱਚ ਨਿਤ ਨਿਤ ਸਲਾਹੀ ਦਾ ਅਰਥ ਰੋਜ਼ ਤੇਰਾ ਨਾਮ ਜਪੇਗਾ, ਤਿਸ ਨੂੰ ਜਿਸ ਨੂੰ ਤਿਲ ਨਾ ਤਮਾਏ, ਉਹਨੂੰ ਤਿਲ ਮਾਤਰ ਵੀ ਕੋਈ ਦੁੱਖ ਪਰੇਸ਼ਾਨੀ ਪੀੜਾ ਜਿਹੜੀ ਆ ਉਹ ਸਤਿਗੁਰੂ ਕਹਿੰਦੇ ਕਦੀ ਨਹੀਂ ਆਵੇਗੀ। ਅੱਗੇ ਕਿਉਂਕਿ ਇਹ ਲਾਸਟ ਸਾਡੇ ਦੇਸੀ ਮਹੀਨਿਆਂ ਦਾ ਫੱਗਣ ਮਹੀਨਾ ਲਾਸਟ ਬਾਰ੍ਹਵਾਂ ਮਹੀਨਾ ਆ, ਸੋ ਇੱਥੇ ਬਾਰਾਂ ਮਾਹ ਦੀ ਸਮਾਪਤੀ ਹੁੰਦੀ ਆ। ਅੱਗੇ ਸਤਿਗੁਰ ਕਹਿੰਦੇ ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਜਿਨ੍ਹਾਂ ਜਿਨ੍ਹਾਂ ਨੇ ਪਰਮੇਸ਼ਰ ਦਾ ਨਾਮ ਧਿਆਇਆ ਉਹਨਾਂ ਦੇ ਸਾਰੇ ਕਾਰਜ ਸਫਲ ਹੋ ਜਾਂਦੇ ਨੇ। ਅੱਗੇ ਸਤਿਗੁਰ ਕਹਿ ਦਿੰਦੇ ਨੇ ਹਰ ਗੁਰ ਪੂਰਾ ਆਰਾਧਿਆ ਦਰਗਹਿ ਸੱਚ ਖਰੇ। ਜਿਨ੍ਹਾਂ ਨੇ ਹਰੀ ਪਰਮੇਸ਼ਰ ਨੂੰ ਪੂਰੇ ਗੁਰੂ ਨੂੰ ਆਰਾਧਿਆ ਆ ਉਹ ਦਰਗਾਹ ਦੇ ਵਿੱਚ ਸੱਚੇ ਤੇ ਖਰੇ ਮੰਨੇ ਜਾਂਦੇ ਨੇ। ਸਰਬ ਸੁਖਾਂ ਨਿਧ ਚਰਨ ਹਰ ਭੌਜਲ ਬਿਖਮ ਤਰੇ। ਸਰਬ ਸੁਖਾਂ ਸਾਰੇ ਸੁੱਖਾਂ ਦੇ ਦਾਤੇ ਪਰਮੇਸ਼ਰ ਦੇ ਚਰਨ ਨਿਧ, ਉਹਦੇ ਬੇਅੰਤ ਖਜ਼ਾਨਿਆਂ ਵਰਗੇ ਅਨਮੋਲ ਚਰਨ ਹਰ ਭੌਜਲ ਬਿਖਮ ਤਰੇ। ਜਿਹਨੇ ਪਰਮੇਸ਼ਰ ਦੇ ਅਨਮੋਲ ਚਰਨਾਂ ਨੂੰ ਧਿਆਇਆ, ਉਹਦੀ ਆਰਾਧਨਾ ਕੀਤੀ, ਉਹਦੇ ਸੰਸਾਰ ਦੇ ਵਿੱਚ ਸਾਰੇ ਪਾਪ ਨਸ਼ਟ ਹੋ ਜਾਂਦੇ ਨੇ। ਪ੍ਰੇਮ ਭਗਤ ਤਿਨ ਪਾਈਆ ਵਿਖਿਆ ਨਾਹੀ ਜਰੇ। ਪ੍ਰੇਮਾ ਭਗਤੀ ਦੇ ਨਾਲ ਜਿਹਨੇ ਪਰਮੇਸ਼ਰ ਦੀ ਪ੍ਰਾਪਤੀ ਕੀਤੀ ਉਹਨੂੰ ਕਹਿੰਦੇ ਉਹਦੇ ਹਿਰਦੇ ਚੋਂ ਵਿਖਿਆ, ਵਿਖਿਆ ਦਾ ਅਰਥ ਦਾ ਮਾੜੀ ਵਿਚਾਰਧਾਰਾ, ਭੈੜੀ ਮੱਤ ਫਿਰ ਦੂਰ ਹੋ ਜਾਂਦੀ ਆ। ਕੂੜ ਗਏ ਦੁਬਿਧਾ ਨਸੀ ਪੂਰਨ ਸੱਚ ਭਰੇ। ਕੂੜ ਦਾ ਅਰਥ ਆ ਅੰਦਰ ਵਸਿਆ ਹੋਇਆ ਗੰਦਮੰਦ। ਕਹਿੰਦੇ ਮਾੜੀ ਵਿਚਾਰਧਾਰਾ ਉਹ ਦੁਬਿਧਾ ਜਿਹੜੀ ਆ, ਭਾਵ ਕਿ ਮੈਂ ਆਹ ਕੰਮ ਕਰਾਂ ਕਿ ਨਾ ਕਰਾਂ, ਬਾਣੀ ਪੜ੍ਹਾਂ ਕਿ ਨਾ ਪੜ੍ਹਾਂ, ਨਾਮ ਜਪਾਂ ਕਿ ਨਾ ਜਪਾਂ, ਇਹਨੂੰ ਕਹਿੰਦੇ ਨੇ ਦੁਬਿਧਾ। ਕਹਿੰਦੇ ਦੁਬਿਧਾ ਨਾ ਪੜੋ ਹਰ ਬਿਨ ਅਵਰ ਨਾ ਪੂਜੋ ਮੜੈ ਮਸਾਨ ਨਾ ਜਾਈ। ਮੜੀਆਂ ਮਸਾਨਾਂ ਤੇ ਕਦੀ ਮੱਥਾ ਨਹੀਂ ਟੇਕਣਾ, ਦੀਵੇ ਕਦੀ ਨਹੀਂ ਬਾਲਣੇ ਹੈਗੇ, ਸਿਰਫ ਤੇ ਸਿਰਫ ਹਰ ਬਿਨ ਅਵਰ ਨਾ ਪੂਜੋ, ਪਰਮੇਸ਼ਰ ਤੋਂ ਬਿਨਾਂ ਕਿਸੇ ਦੀ ਆਰਾਧਨਾ ਨਹੀਂ ਕਰਨੀ। ਅਕਾਲ ਪੁਰਖ ਨੂੰ ਧਿਆਣਾ ਆ ਤੇ ਅਕਾਲ ਪੁਰਖ ਦੀ ਬਾਣੀ ਨੂੰ ਪੜ੍ਹਨਾ ਆ। ਅੱਗੇ ਸਤਿਗੁਰ ਕਹਿੰਦੇ ਨੇ ਕੂੜ ਗਏ ਦੁਬਿਧਾ ਨਸੀ। ਕੂੜ ਝੂਠ ਅੰਦਰੋਂ ਨਿਕਲ ਜਾਂਦਾ ਆ, ਦੁਬਿਧਾ ਮਨ ਵਿੱਚੋਂ ਹਟ ਜਾਂਦੀ ਆ, ਅੰਦਰ ਪੂਰਨ ਸੱਚ ਭਰ ਜਾਂਦਾ ਆ ਪਰਮੇਸ਼ਰ ਦਾ। ਪਾਰ ਬ੍ਰਹਮ ਪ੍ਰਭ ਸੇਵਦੇ ਮਨ ਅੰਦਰ ਏਕ ਧਰੇ। ਜਿਹੜੇ ਪਾਰ ਬ੍ਰਹਮ ਪਰਮੇਸ਼ਰ ਦੀ ਆਰਾਧਨਾ ਕਰਦੇ ਨੇ ਉਹਨਾਂ ਦੇ ਮਨ ਦੇ ਅੰਦਰ ਸਿਰਫ ਇੱਕ ਪਰਮੇਸ਼ਰ ਹੀ ਆ ਕੇ ਵਸਦਾ ਆ। ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ। ਇਹ ਮਹਾ ਦਿਵਸ ਮਹੀਨੇ ਜਿੰਨੇ ਵੀ ਨੇ, ਦਿਨ ਨੇ, ਘੜੀਆਂ ਨੇ, ਪਹਿਰ ਨੇ, ਹਰ ਦਿਨ ਹਰ ਚੀਜ਼ ਉਹਦੇ ਲਈ ਚੰਗੇ ਨੇ ਜਿਹੜੇ ਪਰਮੇਸ਼ਰ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਰੱਖਦੇ ਨੇ, ਜਿਨ੍ਹਾਂ ਦੇ ਉੱਤੇ ਰੱਬ ਮਿਹਰ ਕਰਦਾ। ਜਿਸ ਕੋ ਨਦਰ ਕਰੇ, ਜਿਨ੍ਹਾਂ ਉੱਤੇ ਰੱਬ ਨੇ ਮਿਹਰ ਕਰ ਦਿੱਤੀ ਉਹਦੇ ਲਈ ਹਰ ਦਿਨ ਹੀ ਚੰਗਾ ਆ, ਕੋਈ ਦਿਨ ਨਹੀਂ ਮਾੜਾ।
ਜੇ ਕੋਈ ਕਹੇ ਨਾ ਕਿ ਆਹ ਦਿਨ ਮੇਰੇ ਲਈ ਮਾੜਾ, ਤਾਂ ਸਤਿਗੁਰ ਕਹਿੰਦੇ ਨਹੀਂ ਭਾਈ, ਰੱਬ ਦਾ ਨਾਮ ਜਪ, ਤੇਰੇ ਲਈ ਹਰੇਕ ਦਿਨ ਚੰਗਾ। ਨਾਨਕ ਮੰਗੈ ਦਰਸ ਦਾਨ ਕਿਰਪਾ ਕਰੋ ਹਰੇ। ਇੱਥੇ ਅੱਗੇ ਕਹਿ ਰਹੇ ਨੇ ਪੰਜਵੇਂ ਨਾਨਕ, ਮੈਂ ਤੇਰੇ ਤੋਂ ਦਰਸ ਦਾਨ, ਦਰਸ ਦਾਨ ਦਾ ਅਰਥ ਹੁੰਦਾ ਮੈਂ ਤੇਰੀ ਦਇਆ ਦ੍ਰਿਸ਼ਟੀ ਜਿਹੜੀ ਆ ਉਹ ਮੰਗਦਾ ਆ ਕਿ ਪਰਮੇਸ਼ਰ ਮੇਰੇ ਤੇ ਦਇਆ ਕਰ ਦੇ, ਮੇਰੇ ਤੇ ਕਿਰਪਾ ਕਰ ਦੇ, ਪਰਮੇਸ਼ਰ ਮੇਰੇ ਸਾਰੇ ਦੁੱਖਾਂ ਦਰਿਦਰਾਂ ਦੇ ਨਾਸ਼ ਕਰਕੇ ਮੇਰੇ ਹਿਰਦੇ ਦੇ ਵਿੱਚ ਆ ਕੇ ਵਸ ਜਾ। ਸਾਡੀ ਵੀ ਪਰਮੇਸ਼ਰ ਦੇ ਚਰਨਾਂ 'ਚ ਇਹੀ ਅਰਦਾਸ ਹੋਣੀ ਚਾਹੀਦੀ ਕਿ ਪਰਮੇਸ਼ਰ ਮੈਨੂੰ ਆਪਣੇ ਚਰਨਾਂ ਦੇ ਨਾਲ ਜੋੜ ਲੈ। ਪਦਾਰਥ ਆਪੇ ਦਿੰਦਾ ਰੱਬ, ਅਸੀਂ ਮੰਗਣਾ ਕੀ ਹੁੰਦਾ? ਚਰਨਾਂ ਦਾ ਜਿਹੜੀ ਆ ਨਿਵਾਸ ਮੰਗਣਾ ਹੁੰਦਾ ਵੀ ਰੱਬਾ ਸਾਨੂੰ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖ, ਅਸੀਂ ਤੇਰਾ ਨਿਤ ਪ੍ਰਤੀ ਨਾਮ ਜਪਦੇ ਰਹੀਏ, ਅਸੀਂ ਰੋਜ਼ ਤੇਰੀ ਬਾਣੀ ਪੜ੍ਹਦੇ ਰਹੀਏ, ਸਾਡੇ ਮਨ ਵਿੱਚ ਕਦੀ ਵੀ ਈਰਖਾ ਨਾ ਆਵੇ, ਸਾਡੇ ਮਨ ਵਿੱਚ ਕਦੀ ਵੀ ਚੁਗਲੀ ਨਿੰਦਿਆ ਨਾ ਆਵੇ, ਤਾਂ ਕਿ ਅਸੀਂ ਵੀ ਪਰਮੇਸ਼ਰ ਤੇਰੇ ਚਰਨਾਂ 'ਚ ਇੱਕ ਦਿਨ ਪ੍ਰਵਾਨ ਹੋ ਸਕੀਏ ਤੇ ਹੋ ਸਕਣ ਸਾਡੇ ਇਹ ਲੋਕ ਸੁਖੀਏ ਪਰ ਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸੋ ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ, ਵਿਚਾਰਾ ਕਰਦੇ ਹੋਈਆਂ ਬੇਅੰਤ ਬਿਨ ਪ੍ਰਕਾਰ ਦੀ ਭੁੱਲਾਂ ਗਲਤੀਆਂ ਨੂੰ ਸਤਿਗੁਰੂ ਤੇ ਸਤਿਗੁਰੂ ਦੀ ਸੰਗਤ ਬਖਸ਼ਣ ਯੋਗ ਹੈ ਜੀ, ਬਖਸ਼ੋ ਤਾਂ ਪ੍ਰਵਾਨੋ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।